ਮਾਲਵਿੰਦਰ ਕੰਗ ਜੋ ਕਿ ਖਰੜ ਧਰਨੇ ਵਿੱਚ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਕੰਗ ਸਾਹਿਬ,
ਧਰਨੇ ਨੂੰ ਲੈ ਕੇ ਲੋਕਾਂ ਦਾ ਕੰਸਰਨ ਹੈ ਜਿਹੜੇ ਕੁਝ ਪਿੰਡਾਂ ਨੂੰ, ਇਹਨਾਂ ਦਾ ਜੋ ਕਹਿਣਾ ਹੈ ਵੀ ਕੁਝ ਪਿੰਡਾਂ ਨੂੰ ਜਿਹੜੇ ਮੋਹਾਲੀ ਜ਼ਿਲ੍ਹੇ ਚ ਆਉਂਦੇ ਆ, ਹਲਕਾ ਵਿਧਾਨ ਸਭਾ ਖਰੜ ਦੇ, ਉਹਨਾਂ ਨੂੰ ਰੋਪੜ ਚ ਲਾਉਣ ਦੀ ਕੋਈ ਪਲੈਨਿੰਗ ਹੈ।
ਹਲਾਈ ਨਾ ਬਹੁਤਾ, ਦੋਨੋਂ ਹੱਥਾਂ ਨਾਲ ਫੜ ਲੈ
ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰਾਂ ਵੀ ਐਵੇਂ ਦੀ ਕੋਈ ਸਰਕਾਰ ਦੀ ਪਲੈਨਿੰਗ ਹੈ ਨਹੀਂ।
ਸਰ, ਇੱਧਰ ਇੱਧਰ ਦੇਖੋ।
ਜੇ ਅਦਰਵਾਈਜ਼ ਵੀ ਜੇ ਕੋਈ ਹੋਵੇਗੀ ਤੇ ਅੱਜ ਮੈਂ ਕਲੈਰਿਟੀ ਲੈ ਲੂੰਗਾ ਔਰ ਮਾਨਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਵੀ ਕਰਾਂਗੇ ਕਿ ਇਹ ਪਿੰਡ ਜਿਹੜੇ ਆਲਰੇਡੀ ਮੋਹਾਲੀ ਜ਼ਿਲ੍ਹੇ 'ਚ, ਉਹਨਾਂ ਨੂੰ ਮੋਹਾਲੀ 'ਚ ਰਹਿਣ ਦਿੱਤਾ ਜਾਵੇ।
ਨਹੀਂ, ਪਰ ਇਹ ਇਹ ਸਵਾਲ ਇਹ ਖੜਾ ਹੁੰਦਾ ਵੀ ਜੇ ਤੁਹਾਡੀ ਜਾਣਕਾਰੀ ਦੇ ਵਿੱਚ ਨਹੀਂ ਹੈਗੇ, ਪਰ ਇੱਥੇ ਹੀ ਧਰਨਾ ਕਿਉਂ ਇੰਨੀ ਦੇਰ ਦਾ ਲੱਗਿਆ ਇਹਨਾਂ ਨੂੰ? ਮਿਸ ਮਿਸ ਨਹੀਂ ਨਹੀਂ ਬਟ ਲਾਇਆ ਤਾਂ ਇਸੇ ਵਾਸਤੇ ਹੈ ਨਾ ਵੀ ਰੋਪੜ ਦੇ ਪਿੰਡ
ਦੇਖੋ, ਧਰਨਾ ਲਾਉਣਾ ਉਹਨਾਂ ਦਾ
ਇਹੀ ਸਵਾਲ ਚੰਨੀ ਸਾਹਿਬ ਨੇ ਕਿਹਾ ਸੀ, ਇਹੀ ਸਵਾਲ ਐਮਐਲਏ ਚੰਨੀ ਨੇ ਕਿਹਾ ਸੀ,
ਨਹੀਂ ਨਹੀਂ, ਮੈਂ ਉਹਦੇ ਤੇ ਕੁਝ ਨਹੀਂ ਕਹਿਣਾ। ਦੇਖੋ, ਧਰਨਾ ਲਾਉਣਾ ਉਹਨਾਂ ਦਾ ਅਧਿਕਾਰ ਹੈ, ਲੋਕਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਧਰਨਾ ਲਾ ਸਕਦੇ ਆ।
ਅਫਵਾਹ ਕਿਹਾ ਸੀ ਚੰਨੀ ਜੀ ਨੇ।
ਹੂੰ
ਤੇ ਮੇਰੇ ਵਕੀਲ ਭਾਈਚਾਰਾ ਮੇਰਾ ਆਪਣਾ ਹੀ ਭਾਈਚਾਰਾ ਹੈ, ਲੇਕਿਨ ਹਾਂ, ਉਹਨਾਂ ਦੀਆਂ ਜਿਹੜੀਆਂ ਕੰਸਰਨ ਹੈ ਉਹ ਵਾਜਿਬ ਹੈ ਬਹੁਤ।
ਹੂੰ ਹੂੰ
ਉਹ ਸਰਕਾਰ ਨੂੰ ਉਹਨਾਂ ਨੂੰ ਰਿਜ਼ੋਲਵ ਕਰਨਾ ਉਹਦੀ ਡਿਊਟੀ ਆ। ਉਹ ਮੈਂ ਸਾਰੀਆਂ ਭਾਵਨਾਵਾਂ ਮੁੱਖ ਮੰਤਰੀ ਕਰਾਂਗਾ।
ਕੰਗ ਕੰਗ ਸਾਹਿਬ, ਦੋ ਬਿਆਨ ਬੜੇ ਵਾਇਰਲ ਹੋ ਰਹੇ
ਪਰਸੋਂ ਚੰਨੀ ਚੰਨੀ ਜੀ ਨੇ ਵੀ ਸੋਰਸ ਪੁੱਛਿਆ ਸੀ, ਸੋਰਸ।
ਕਿਹੜੇ ਉਹਦੇ ਚਲੋ
ਨੇ, ਇੱਕ ਤਾਂ ਚੰਨੀ ਚੰਨੀ ਦਾ ਕਿ ਦਸ ਦਸ ਪੜ੍ਹਿਆ ਬੰਦਾ ਮੈਨੂੰ ਸਵਾਲ ਨਹੀਂ ਕਰ
ਚੰਨੀ ਜੀ ਨੇ ਵੀ ਸੋਰਸ ਪੁੱਛਿਆ ਸੀ, ਸੋਰਸ
ਜਿਹੜਾ
ਸਕਦਾ।
ਕਹਿੰਦੇ ਧਰਨੇ ਦਾ, ਸੋ ਧਰਨੇ ਦਾ।
ਉਹਨਾਂ ਨੇ ਆਪ ਹੀ ਕਲੈਰਿਟੀ ਦੇ ਦਿੱਤੀ ਹੈ, ਐਵੇਂ ਕੋਈ ਗੱਲ ਨਹੀਂ। ਕਈ ਵਾਰ ਗਲਤੀ, ਕਈ ਵਾਰ
ਨਹੀਂ, ਉਹ ਕਹਿੰਦੇ ਵੀ ਅਫਵਾਹ ਹੈਗੀ, ਅਫਵਾਹ, ਤੁਸੀਂ ਕਹੋ।
ਇਹ ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨਾਲ ਮਿਲੋ, ਕਦੋਂ ਮਿਲੋਗੇ?
ਕਹਿਣ ਦਾ ਮਕਸਦ ਹੋਰ ਹੁੰਦਾ ਹੈ। ਅੱਜ ਅੱਜ ਹੀ ਮੈਂ ਮਿਲਣਾ ਹੋਵੇ, ਜੇ ਮਿਲਣ ਦਾ ਟਾਈਮ ਮਿਲ ਗਿਆ ਤਾਂ ਬਹੁਤ ਵਧੀਆ, ਨਹੀਂ ਤਾਂ ਮੈਂ ਅੱਜ ਇਹ ਸਾਰੀ ਚੀਜ਼ ਤੇ ਕਲੈਰਿਟੀ
ਕੱਲ ਤੱਕ ਕਲੀਅਰ ਹੋ ਜਾਏਗੀ?
ਅਫਵਾਹ ਦੱਸਿਆ ਚੰਨੀ ਜੀ ਨੇ ਅਫਵਾਹ।
ਮੈਂ ਕਹਿ ਬਾਹਰ ਨੂੰ ਕੱਲ ਦਾ।
ਠੀਕ।
ਸਰ, ਇੱਕ ਯੂਨੀਵਰਸਿਟੀ ਦੇ ਵਿੱਚ ਜਿਹੜਾ ਚੱਲ ਰਿਹਾ ਇਸ ਟਾਈਮ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੰਸਾ ਕੰਸਾ
ਦੇਖੋ, ਉਹਦੇ ਲਈ ਮੈਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਕੋਲ ਟਾਈਮ ਮੰਗਿਆ ਜੀ।
ਹਾਂਜੀ।
ਛੱਬੀ ਤਰੀਕ ਦਾ ਟਾਈਮ ਮੈਨੂੰ ਮਿਲ ਗਿਆ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੇ ਆ ਉਹ ਚਾਂਸਲਰ ਹੈ ਪੰਜਾਬ ਯੂਨੀਵਰਸਿਟੀ, ਔਰ ਬੱਚੇ ਵੀ ਅੱਜ ਵੀ ਮੈਨੂੰ ਕੁਝ ਸੈਨੇਟ ਮੈਂਬਰ ਸਵੇਰੇ ਮਿਲ ਕੇ ਗਏ ਆ।
ਹੂੰ ਹੂੰ ਹੂੰ
ਉਹ ਡੈਫੀਨੇਟਲੀ ਅਸੀਂ ਉਹ ਅ, ਚਾਹੁੰਦੇ ਆ ਵੀ ਉਹ ਡੈਮੋਕ੍ਰੈਟਿਕ ਜਿਹੜਾ ਸੈਟਅਪ ਹੈ ਉਹ ਬਹਾਲ ਹੋਵੇ। ਮੈਂ ਤਾਂ ਖੁਦ ਮੈਂਬਰ ਰਿਹਾ।
ਹੂੰ
ਇਹ ਯੂਨੀਵਰਸਿਟੀ ਦੀ ਸੈਨੇਟ ਸਿੰਡੀਕੇਟ ਖਤਮ ਬਿਲਕੁਲ ਨਹੀਂ ਕੀਤੀ ਜਾਣ ਦੇਣੀ ਚਾਹੀਦੀ, ਨਾ ਨਾ ਅਸੀਂ ਕਰਨ ਦੇਵਾਂਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਆਉਣ ਵਾਲੇ ਟਾਈਮ, ਕਿਉਂਕਿ ਇੱਕ ਤਰੀਕ ਤੋਂ ਸੈਸ਼ਨ ਵੀ ਆ ਰਿਹਾ, ਪਾਰਲੀਮੈਂਟ 'ਚ ਵੀ ਇਹ ਇਸ਼ੂ ਰੇਜ਼ ਕਰਨਾ ਪਿਆ ਤਾਂ ਕਰਾਂਗੇ।
ਹੂੰ ਹਾਂਜੀ। ਹੂੰ ਠੀਕ।
ਕੰਗ ਸਾਹਿਬ, ਤੁਸੀਂ ਲੋਕਲ ਐਮਐਲਏ ਨੂੰ ਵੀ ਕਹੋ ਇੱਥੇ ਧਰਨੇ ਤੇ ਆ ਕੇ ਜਾਣ, ਤਾਂ ਕਿ ਆਪਣੇ ਵਿਚਾਰ ਦੱਸ ਕੇ ਜਾਣ ਕਿ ਉਹਨਾਂ ਨੂੰ ਹਲੇ ਤੱਕ ਆਪਣੇ ਹਲਕੇ ਦੇ ਵਿੱਚ ਚੱਲ ਰਹੇ ਹਲੇ ਹਲੇ ਹਲਕੇ ਦੇ ਵਿੱਚ ਚੱਲ ਰਹੇ ਰੋਸ ਧਰਨਾ ਪ੍ਰਦਰਸ਼ਨ ਬਾਰੇ ਵੀ ਨਹੀਂ ਉਹਨਾਂ ਨੂੰ ਪਤਾ ਹੈ।
ਮੈਂ ਕਹਿ ਦਿੰਦਾ, ਮੈਂ ਜ਼ਰੂਰ ਮੈਂ ਕਹਿ ਦਿੰਦਾ, ਮੈਂ ਕਹਿ
ਐਮਐਲਏ ਸਾਹਿਬ ਚੰਨੀ ਆਏ ਸੀ ਤਾਂ ਉਸ ਦਾ ਬਿਆਨ ਜਿਹੜਾ ਲਿਆ ਗਿਆ, ਤਾਂ ਦੂਜੇ ਪਾਸੇ ਅੱਜ ਐਮਪੀ ਮਾਲਵਿੰਦਰ ਕੰਗ ਜੋ ਕਿ ਧਰਨੇ 'ਚ ਪਹੁੰਚੇ ਨੇ, ਇਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਮੁੱਖ ਮੰਤਰੀ ਪੰਜਾਬ ਨਾਲ ਗੱਲਬਾਤ ਕਰਾਂਗੇ। ਐਦਾਂ ਦੀ ਕੋਈ ਆਪਸ਼ਨ ਜਿਹੜੀ ਸਟੇਟਮੈਂਟ ਜਾਂ ਫਿਰ ਕੋਈ ਲਿਖਤੀ ਤੌਰ ਤੇ ਨਹੀਂ ਆਇਆ ਕਿ ਜੋ ਮੋਹਾਲੀ ਦੇ ਪਿੰਡ ਨੇ ਉਹ ਰੋਪੜ ਜ਼ਿਲ੍ਹੇ 'ਚ ਪਾਏ ਜਾਣਗੇ। ਪਰ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਦੂਜੇ ਪਾਸੇ ਧਰਨਾ ਲਗਾਤਾਰ ਜਾਰੀ ਰਹੇਗਾ। ਤਾਂ ਐਮਪੀ ਮਾਲਵਿੰਦਰ ਕੰਗ ਵਾਅਦਾ ਕਰਕੇ ਗਏ ਨੇ ਕਿ ਕੱਲ ਭਗਵੰਤ ਮਾਨ ਸਾਹਿਬ ਨਾਲ ਗੱਲਬਾਤ ਕਰਕੇ ਅਸੀਂ ਪੂਰਾ ਕਲੀਅਰ ਕਰ ਦਾਂਗੇ ਕਿ ਆਖਰ ਇਹ ਪਿੰਡ ਪੈਣਗੇ ਜਾਂ ਨਹੀਂ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇਜ ਸਿੰਘ।